ਮੈਂ ਹਰਪ੍ਰੀਤ Singh ਜਥੇਦਾਰ ਸਾਹਿਬ ਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਦਾ ਸੀਗਾ।
ਹਾਂਜੀ।
ਸਾਡੇ ਗੁਆਂਢ ਨਾ ਜੀ, ਅਸੀਂ ਇੱਥੇ ਇੱਕ ਪਹਿਲੇ ਤਾਂ ਗ੍ਰੰਥੀ ਹੁੰਦਾ ਸੀਗਾ ਬਹੁਤ ਪੁਰਾਣਾ, ਜਦੋਂ ਮਾਹੌਲ ਖਰਾਬ ਸੀ 85 84 ਦੀ ਗੱਲ, 85 86, ਤੇ ਉਹ ਇੱਥੇ ਟਿੱਬੀ ਸਾਹਿਬ ਗੁਰਦੁਆਰੇ 'ਚ ਸੇਵਾ ਕਰਦਾ ਸੀਗਾ ਐਸਜੀਪੀਸੀ ਦੀ।
ਹੂੰ।
ਉਹਦੇ ਬੱਚੇ ਬੇਟੀਆਂ ਹੀ ਸੀਗੀਆਂ ਦੋ ਤਿੰਨ, ਦੋ ਸ਼ਾਇਦ ਤਿੰਨ, ਤੇ ਬੇਟੇ ਦੀ ਝਾਕ ਸੀ ਤੇ ਬੇਟੇ ਦੇ ਵਾਸਤੇ ਬਾਅਦ 'ਚ ਪਤਾ ਲੱਗਿਆ ਬਾਬਿਆਂ ਬੂਬਿਆਂ ਦੇ ਜਾਂਦਾ ਰਿਹਾ, ਬਾਅਦ ਡੈਥ ਹੋ ਗਈ ਉਹਦੀ।
ਹਾਂਜੀ। ਹੂੰ। ਯਾ।
ਉਹ ਅਸੀਂ ਉਦੋਂ ਥੋੜ੍ਹਾ ਜਿਹਾ ਵਾਲ ਵੂਲ, ਮੈਂ ਵੀ 84 'ਚ ਅਸੀਂ ਫਸ ਗਏ ਸੀ ਦਿੱਲੀ ਗਾਜ਼ੀਆਬਾਦ, ਵਾਲ ਵੂਲ ਆਪ ਕੱਟੇ ਸੀ ਮੁੰਡੇ ਕਾਫੀ ਪੰਜਾਬ ਦੇ ਸੀ ਉੱਥੇ, ਅਸੀਂ ਮੈਂ ਗਾਜ਼ੀਆਬਾਦ ਫੈਕਟਰੀ ਵਿੱਚ ਪੁਰਾਣੀ ਉਸ ਟਾਈਮ ਦੀ, ਤੇ ਅਸੀਂ ਉਦੋਂ ਵਾਲ ਵੂਲ ਖੈਰ ਕੱਟੇ ਸੀ, ਇੱਥੇ ਵੀ ਮਾਹੌਲ ਮੂਲ ਹੋ ਜਿਹਾ ਸੀਗਾ।
ਹਾਂਜੀ। ਹੂੰ।
ਉਹ ਸ਼ਾਮ ਨੂੰ ਜਾਣਾ ਜੀ, ਇੱਕ ਦੋ ਮੁੰਡੇ ਨਾਲ ਸੀਗੇ, ਚਲੋ 2 ਮਿੰਟ ਵਾਸਤੇ ਤਾਂ ਗੁਰਦੁਆਰਾ ਨੇੜੇ ਘਰ ਦੇ ਪੈਂਦਾ ਸੀ, ਬਾਹਰ ਨੂੰ ਆ ਜਾਣਾ। ਤੇ ਇੱਕ ਦਿਨ ਸਾਨੂੰ ਕਹਿੰਦਾ ਆ ਗਏ ਜੇ ਵਿਹਲੜੋ, ਜਿਹੜਾ ਉਹ ਸੀਗਾ ਗ੍ਰੰਥੀ।
ਹੂੰ। ਹੂੰ।
ਮੈਂ ਕਿਹਾ ਯਾਰ ਚਲੋ ਜੇ ਅਸੀਂ ਗੁਰਦੁਆਰੇ ਆ ਰਹੇ ਹਾਂ ਤੇ ਗੁਰਦੁਆਰੇ ਆਏ ਨੂੰ ਬੰਦਾ ਸਾਨੂੰ ਕਹਿੰਦਾ ਵਿਹਲੜੋ, ਤੇ ਮੈਂ ਕਿਹਾ ਯਾਰ ਇਹ ਫਿਰ ਉਹ ਮੂਡ ਜਿਹਾ ਖਰਾਬ ਜਿਹਾ ਹੋਇਆ ਉੱਥੇ ਇਸ ਗੱਲ ਤੋਂ ਵੀ ਚਲੋ ਗੱਲ ਉਹਨੇ ਵੈਸੇ ਕੀਤੀ ਜਾਏ ਉਹਨੂੰ ਚੰਗੀ, ਉਹਨੇ ਆਪਦੇ ਹਿਸਾਬ ਨਾਲ ਸਾਨੂੰ ਮਜ਼ਾਕ ਜਿਹਾ ਕੀਤੀ ਵੀ ਵਿਹਲੇ ਤੁਰੇ ਫਿਰਦੇ ਆ, ਵੀ ਤੂੰ ਬੜਾ ਕੰਮ ਲੱਗਿਆ, ਜੋ ਮਾਹੌਲ ਹੀ ਇਹੋ ਜਿਹਾ ਸੀਗਾ, ਸਾਰੇ ਹੀ ਵਿਹਲੇ ਸੀਗੇ ਹਿਸਾਬ ਨਾਲ, ਉਦੋਂ ਕਰਫਿਊ ਲੱਗਦੇ ਸੀਗੇ।
ਆਹ। ਹਾਂਜੀ।
ਹਾਂਜੀ। ਉਹ ਮੈਂ ਫਿਰ ਉਹ ਦੇਖਿਆ, ਮੈਨੂੰ ਗੱਲਬਾਤ ਚੱਲੀ, ਕਹਿੰਦਾ ਜੀ ਮੇਰੇ ਕੋਲੇ ਭਿੰਡਰਾਂ ਵਾਲੇ ਦੀਆਂ 14 ਦੀਆਂ 14 ਕੈਸਟਾਂ ਪਈਆਂ, 13 ਜਾਂ 14 ਕੈਸਟਾਂ ਦੱਸਦੇ ਉਦੋਂ, ਮੈਨੂੰ ਨਹੀਂ ਪਤਾ ਜੀ, ਆਪਾਂ ਤਾਂ ਸੁਣਿਆ ਨਹੀਂ ਹੈ ਕੁਛ।
ਹੂੰ। ਹੂੰ।
ਕਹਿੰਦਾ 14 ਦੀਆਂ 14 ਕੈਸਟਾਂ ਪਈਆਂ, ਇੱਕ ਸਰਟੀਫਿਕੇਟ ਮੰਨਦੇ ਸੀ ਵੀ ਅਸੀਂ ਬੜੇ ਭਿੰਡਰਾਂ ਵਾਲੇ ਦੇ ਸਮਰਥਕ ਹਾਂ, ਬੜੇ ਘੈਂਟ ਹਾਂ।
ਆਹ।
ਉਹ ਬਾਅਦ 'ਚ ਉਹਦੀ ਡੈਥ ਹੋਈ ਤੇ ਮੈਂ ਜਿਹੜੀ ਗੱਲ ਕਰਨਾ ਸੀਗਾ, ਇਹ ਹਰਪ੍ਰੀਤ Singh ਇਹਦਾ ਸਾਂਢੂ ਹੈ ਜੀ, ਸਾਂਢੂ ਦੀ ਪ੍ਰੋਬਲਮ ਆ ਗਈ ਘਰ ਦੀ ਦੀ।
ਹੂੰ।
ਇਹਨੇ ਉਹਦੇ ਘਰ ਦੀ ਆਪਦੇ ਕੋਲੇ ਬਿਠਾ ਰੱਖੀ ਇੱਕ, ਉੱਥੇ ਇਹਨੇ ਵਿਆਹ ਉਹ ਕੀਤਾ ਸੀਗਾ ਪਹਿਲਾਂ। ਉਹ ਵੀ ਰਾਗੀ ਦਾ ਕੰਮ ਕਰਦਾ, ਕਥਾ ਕੀਰਤਨ ਸਿਖਾਉਂਦਾ ਵੀ ਰਿਹਾ ਚੰਗਾ, ਚਲੋ ਰਾਗ ਉਹਨੂੰ ਨੌਲੇਜ ਹੈਗੀ।
ਵੱਡੀ ਵੱਡੀ ਗੱਲ, ਵੱਡੀ ਗੱਲ ਆ ਜੀ, ਵੱਡੀ ਗੱਲ ਆ ਬਹੁਤ ਇਹ।
ਮੇਰੇ ਨਾਲ ਲਿਹਾਜ਼ ਸੀਗਾ, ਮੈਂ ਉਹਨੇ ਵਿਚਾਰੇ ਨੇ ਦੱਸੀਆਂ ਗੱਲਾਂ, ਕਹਿੰਦਾ ਜੀ ਮੈਂ ਇਹਨੂੰ ਬੜੀ ਵਾਰੀ ਕਿਹਾ, ਜਾ ਕੇ ਮਿੰਨਤਾਂ ਕੀਤੀਆਂ, ਮੇਰਾ ਘਰ ਵਸ ਲੈਂਦੇ, ਤੇ ਇਹਨੇ ਨਹੀਂ ਵਸਣ ਦਿੱਤਾ।
ਹੂੰ।
ਉਹਨੇ ਕੁੜੀ ਨੂੰ ਆਪਦੇ ਘਰੇ, ਉਹਨੇ ਸਾਲੀ ਆਪਦੀ ਨੂੰ ਇੱਥੇ ਬਿਠਾਈ ਰੱਖਿਆ। ਕਹਿੰਦਾ ਹੁਣ ਪਤਾ ਨਹੀਂ, ਮੈਨੂੰ ਕਾਫੀ ਚਿਰ ਹੋ ਗਿਆ ਮੇਲ ਨਹੀਂ ਹੋਇਆ, ਇਹਨੇ ਉਹਦਾ ਕੁਛ ਕੀਤਾ ਜਾਂ ਨਹੀਂ ਕੀਤਾ।
ਹੂੰ।
ਇਹ ਤੁਸੀਂ ਇਹ ਦੇਖੋ ਵੀ ਇਹ ਬੰਦਾ ਫਿਰ ਸਾਡੇ ਇੱਥੇ ਸਾਈਕਲ ਤੇ ਤਾਂ ਫਿਰਦਾ ਹੁੰਦਾ ਸੀਗਾ, ਇਹ ਕਥਾ ਦਾ ਕੰਮ ਕਰਦਾ ਸੀ ਇਕੱਲਾ, ਕਥਾ ਵਾਚਕ, ਸਾਈਕਲ ਤੇ ਇਕੱਲਾ ਜਾਣਾ ਇਕੱਲੇ ਆਉਣਾ।
ਹੂੰ। ਯਾ।
ਇੱਥੇ ਉਸੇ ਦੀ ਗੱਲ ਜਿਹਦੀ ਮੈਂ ਗ੍ਰੰਥੀ ਦੀ ਕਰਦਾ ਸੀ, ਉਹਨੇ ਅਖੰਡ ਪਾਠ ਰਖਾਇਆ ਸੀਗਾ।
ਹੂੰ।
ਤੇ ਛੋਟਾ ਘਰ ਸੀ ਵਿਚਾਰੇ ਦਾ, ਥਾਂ ਥੋੜ੍ਹਾ ਸੀਗਾ, ਟਾਈਟ ਸੀਗਾ, ਥੱਲਿਓਂ ਬੈਠਣ ਬੂਠਣ ਨੂੰ।
ਹੂੰ।
ਅਸੀਂ ਬੈਠੇ ਤੇ ਸਾਡੇ ਨਾਲ ਹੀ ਉੱਥੇ ਜਿੱਥੇ ਜੁੱਤੀਆਂ ਜੁੱਤੀਆਂ ਪਿਛਾਂਹ ਰੱਖਦੇ, ਉੱਥੇ ਜੇ ਉਹਨਾਂ ਕੁ ਥਾਂ ਸੀ ਉੱਥੇ ਹੀ ਬਹਿਣਾ ਸੀ ਸਾਰਿਆਂ ਨੇ।
ਯਾ।
ਉੱਥੇ ਹੀ ਸਾਡੇ ਨਾਲ ਹੀ ਇਹ ਬੈਠਾ ਸੀਗਾ ਜਥੇਦਾਰ, ਜਿਹੜਾ ਅੱਜ Z+ ਸੁੱਖਿਆ ਲੈ ਕੇ ਬੈਠਣ ਵਾਲਾ।
ਹੂੰ। ਜਾਣੀ ਇੱਦਾਂ ਕਮਿਊਨਿਟੀ ਦੇ ਆਗੂ, ਕਮਿਊਨਿਟੀ ਦੇ ਲੀਡਰ ਜਿਹੜੇ ਇੱਦਾਂ ਜਿਹੜੇ ਕਹਿੰਦੇ ਛੇਵੇਂ ਪਾਤਸ਼ਾਹ ਦੀ ਥਾਂ ਤੇ ਬੈਠੇ ਆ, ਲਿਆਕਤ ਲੈ ਕੇ ਬੈਠੇ।
ਇਹ ਕੁਛ ਬਹੁਤੇ ਲੰਮੀ ਬਹੁਤ। ਹਾਂ, ਹਾਂਜੀ ਹਾਂਜੀ ਹਾਂਜੀ। ਮੈਂ ਤਾਂ ਮੈਂ ਕਹਿੰਦਾ ਵੀ ਇਹ ਕਿੱਥੋਂ ਪਹੁੰਚ ਕੇ ਪ੍ਰਮੋਸ਼ਨਾਂ ਕਿੱਥੋਂ ਕਿਵੇਂ ਬਣਾ ਦਿੰਦੇ ਆ, ਵੀ ਕਿਵੇਂ ਕਹਿ ਦਿੰਦੇ ਜੀ ਇਹ ਸਾਡੀ ਕੌਮ ਦੇ ਜਥੇਦਾਰ ਹੈ। ਵੀ ਇੱਥੇ ਮੈਂ ਵੇਖਿਆ ਸਾਈਕਲ ਤੇ ਆਉਂਦਾ ਹੁੰਦਾ ਸੀਗਾ, ਪਜਾਮੀ ਚਲੋ ਭੀੜੀ ਜਿਹੀ ਪਾਉਂਦਾ ਸੀ ਸ਼ੁਰੂ ਤੋਂ ਲੈ ਕੇ, ਇਹ ਪਹਿਰਾਵਾ ਆ, ਤੇ ਕਥਾ ਹੀ ਕਰਨੀ ਹੈ ਮੇਨ, ਆ ਕੇ ਮਾੜੀ ਜਿਹੀ ਜਾਂਦਾ ਵੀ ਅੱਜ ਪ੍ਰੋਗਰਾਮ ਹੈ ਮੱਸੇ ਦਾ, ਜਾਂ ਅੱਜ ਫਲਾਣਾ, ਤੇ ਅੱਜ ਕਥਾ ਕਰਨਗੇ ਆ ਕੇ, ਅੱਧਾ ਘੰਟਾ ਲਾਉਣਾ ਉਹਨਾਂ ਨੇ, ਆਪਦੀਆਂ ਗੱਲਾਂ ਕਰਨੀਆਂ।
ਹੂੰ।
ਤੇ ਇਸੇ ਗੱਲ 'ਚ ਸੀਨੀਅਰਟੀ ਸੀ ਇਹਨਾਂ ਦੀ ਵੀ ਇਹ ਸੀਨੀਅਰ ਨੇ।
ਹੂੰ।
ਅੱਜ ਉੱਥੇ ਹੁਣ ਸਾਈਕਲ ਤੇ ਇਕੱਲਾ ਹੀ ਆਇਆ ਤੇ ਇਕੱਲਾ ਹੀ ਇੱਥੇ ਬਹਿ ਕੇ, ਨਾਲ ਇੱਕ ਤਾਂ ਗੁਰਦੁਆਰੇ ਦਾ ਹੋਰ ਹੁੰਦਾ ਸੀਗਾ, ਕੋਈ ਮੇਨ ਆਉਂਦਾ ਸੀਗਾ। ਤੇ ਉਹ ਮੈਂ ਜਦੋਂ ਹੁਣ ਦੇਖਦਾ, ਕੱਲ ਪਰਸੋਂ ਦੀ ਇੱਕ ਚੱਲ ਰਹੀ ਸੀ ਜਦੋਂ ਦੀ ਆ ਮਾਫੀ ਦਿੱਤੀ ਜੀ, ਇਹ ਕਰਨੀ ਉਹਨੇ ਸੱਦਿਆ ਤਲਬ ਕੀਤਾ।
ਹਾਂ,
ਮੈਂ ਕਿਹਾ ਜੀ ਇੱਕ ਲਿਮਟਿਡ ਕੰਪਨੀ ਹੈ, ਲਿਮਟਿਡ ਕੰਪਨੀ ਦੇ ਮਾਲਕ ਨੂੰ ਉਹਦੀਆਂ 5 ਕੰਪਨੀਆਂ ਨੇ ਤੇ ਪੰਜਾਂ ਦੇ ਬੰਦੇ ਇਕੱਠੇ ਹੋ ਕੇ, ਪੰਜਾਂ ਦੇ ਮੇਨ ਜਿਹੜੇ ਉਹਨੇ ਰੱਖੇ ਨੇ ਲੀਡਰ ਬਣਾਏ ਨੇ, ਉਹ ਆ ਕੇ ਇਕੱਠੇ ਹੋ ਕੇ ਕਹਿਣ ਵੀ ਕੰਪਨੀ ਦੇ ਮਾਲਕ ਨੂੰ ਆ ਤੈਨੂੰ ਸਜ਼ਾ ਦੇਣੀ ਹੈ।
ਤੈਨੂੰ ਸਿੱਧਾ ਕਰਨਾ।
ਉਹ ਤੈਨੂੰ ਉਹ ਕਹੇ ਹਾਂਜੀ, ਹੱਥ ਜੋੜ ਕੇ ਹਾਂਜੀ ਮੈਂ ਆਇਆ ਤੇ ਤੁਹਾਡੀ ਮਿਹਰਬਾਨੀ, ਤੁਸੀਂ ਮੈਨੂੰ ਮਾਫੀ ਦਿਓ, ਸਜ਼ਾ ਲਓ ਜੋ ਵੀ ਲਾਉਣੀ ਹੈ।
ਮੈਨੂੰ ਸਿੱਧਾ, ਮੇਰੀਆਂ ਗਲਤੀਆਂ ਕੱਢ ਕੇ ਮੈਨੂੰ ਸਿੱਧਾ ਕਰਨ ਲੱਗੇ ਆ, ਹੁਣ ਮੈਂ ਅਕਲ ਲੈ ਲੈਣੀ ਆ।
ਚਲੀ ਯਾਰ, ਨਾਲੇ ਕਹਿੰਦੇ ਹਾਂਜੀ
ਮੈਨੂੰ ਤਾਂ ਪਤਾ ਹੀ ਨਹੀਂ ਸੀ। ਨਾਲੇ ਇਹਨਾਂ ਨੂੰ ਹੁਣ ਚੇਤਾ ਆਇਆ ਨਾ ਵੀ ਉਹ ਬਰਗਾੜੀ ਵੇਲੇ ਜੋ ਗਲਤੀ ਕੀਤੀ ਆ ਉਹਨਾਂ ਨੇ, ਹੁਣ ਪਤਾ ਲੱਗਾ ਇਹਨਾਂ ਨੂੰ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ।
ਭਾਜੀ, ਜਿਨ੍ਹਾਂ ਨੂੰ ਪਤਾ, ਮੰਨ ਲਓ ਅਸੀਂ ਸਾਰਾ ਵੇਖਿਆ, ਮੈਨੂੰ ਇਹਦੇ ਸਾਂਢੂ ਨੇ ਦੱਸੀ ਹੈ ਸਾਰੀ ਗੱਲ।
ਹੂੰ ਨਾ
ਹੁਣ ਇੱਥੇ ਦੂਜਿਆਂ ਵਾਸਤੇ ਇਹ ਜਥੇਦਾਰ ਜਾਂ ਜੋ ਵੀ ਨੇ, ਇਹ ਸਿਰਫ ਉਹਨਾਂ ਵਾਸਤੇ ਜਿਵੇਂ ਕਹਿੰਦੇ ਨਾ ਵੀ ਇੱਕ ਪੁਜਾਰੀ ਦੇ ਜਿਵੇਂ ਕਹਿੰਦੇ ਵੀ ਡਰਾ ਕੇ ਰੱਖਣਾ ਵੀ ਹਾਂ ਵੇਖੋ ਇਹ ਬਾਦਲ ਨੂੰ ਸੱਦ ਲਿਆ ਵੀ ਵੇਖੋ ਇਹਨੂੰ, ਉਹਨੂੰ ਵੀ ਤਲਬ ਕਰ ਲਿਆ, ਇਹ ਸਿਰਫ ਉਹ ਵਿਖਾਉਣ ਵਾਸਤੇ ਆ, ਹੋਰ ਕੁਛ ਨਹੀਂ ਆ। ਇਹ ਜਿਹੜੇ ਬੰਦੇ ਦੂਜੇ ਪਾਸੇ ਫਿਰਦੇ ਨੇ ਨਾ, ਇਹਨਾਂ ਦੇ ਉਲਟ ਗਏ ਨੇ, ਉਹ ਸਾਰੀ ਪਲਾਨਿੰਗ ਬਣਾ ਕੇ ਆ, ਕੱਲ ਨੂੰ ਸਾਰਿਆਂ ਨੇ ਇੱਕੋ ਹੋਣਾ।
ਉਹ ਬਿਲਕੁਲ ਬਿਲਕੁਲ। ਉਹ ਕਰਨ ਵਾਲੇ ਉਹ ਵੀ ਤਾਂ ਉਹਨਾਂ ਦੇ ਵਿੱਚ ਚੰਦੂ ਮਾਜਰੇ ਚਾਹੇ ਜਗੀਰ ਜਿੰਨੇ ਵੀ ਆ ਬੰਦੇ, ਉਹ ਆਪ ਵੀ ਤਾਂ ਸਾਰੇ ਕਰਪਟ ਆ ਨਾ, ਇੱਥੋਂ ਵਿੱਚੋਂ ਹੀ ਨਾਲੇ ਹੀ ਤਾਂ ਰਹੇ ਆ ਉਹ।
ਭਾਜੀ। ਹਾਂ, ਉਹ ਮੈਂ ਇਹੀ ਗੱਲ ਕਰਦਾ।
ਹੁਣ ਗੁੱਸੇ ਹੋ ਗਏ, ਗੁੱਸੇ।
ਹਾਂਜੀ ਹਾਂਜੀ ਹਾਂਜੀ
ਅਸੀਂ New Zealand ਦੇ ਵਿੱਚ ਜਾਣੀ ਇੰਨੇ ਸਾਲਾਂ 'ਚ ਕਦੇ ਵੀ ਕੋਈ ਬੰਦਾ ਦੱਸਦਾ ਵੀ ਦੂਜੇ ਗਰੁੱਪ ਦੇ, ਦੂਜੇ ਧੜੇ ਦੇ ਜਾਂ ਕਿਸੇ ਦੇ ਪਰਿਵਾਰ ਦੇ ਗੁੱਸੇ ਹੋਏ ਹੋਏ ਬੰਦੇ ਨੂੰ ਅਸੀਂ ਸੀਰੀਅਸ ਲੈ ਕੇ ਨਾ ਰਲਾ ਲਿਆ ਹੋਵੇ,
ਹਾਂਜੀ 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 ਹਾਂਜੀ, ਕਦੇ ਵੀ
ਹਨਾ। ਅਸੀਂ ਹਮੇਸ਼ਾ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਉਹਨਾਂ ਦਾ ਸਕਾ ਨਹੀਂ ਹੋਇਆ, ਜਿਹਨੇ ਇੰਨਾ ਕੀਤਾ, ਸਾਡਾ ਕਿੱਦਾਂ ਸਕਾ ਹੋ ਜਾਊਗਾ?
ਨਹੀਂ ਹੁੰਦਾ।
ਸਾਨੂੰ ਕਿਹੜਾ ਭੇਦ ਦੇ ਦਊਗਾ? ਇਹ ਡੰਗ ਉੱਥੇ ਮਾਰ ਕੇ ਆਇਆ, ਇੱਥੇ ਵੀ ਡੰਗ ਮਾਰੂਗਾ ਇਹ।
ਇੱਕ ਚੀਜ਼ ਭਾਜੀ ਇਹ ਵੇਖੋ ਨਾ ਵੀ ਦੋ ਪਾਰਟੀਆਂ ਰਹਿ ਗਈਆਂ ਪਾਸੇ ਤੇ, ਕਾਂਗਰਸ ਰਹਿ ਗਈ, ਬੀਜੇਪੀ ਹੋ ਗਈ ਤੇ ਅਕਾਲੀ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਤਿੰਨ ਹੀ ਪਾਰਟੀਆਂ ਨੇ ਮੇਨ, ਜਿਨ੍ਹਾਂ 'ਚ ਆਪਸ਼ਨ ਹੈਗੀ ਵੀ ਕੋਈ ਨਾ ਕੋਈ ਦਾਅ ਲੱਗ ਸਕਦਾ ਐਮਐਲਏ ਦਾ ਜਾਂ ਇਹ ਉਹ ਹੋ ਸਕਦਾ ਕੁਛ।
ਹੂੰ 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 ਆਹ
ਉਹ ਤਿੰਨੇ ਇਹਨਾਂ ਨੂੰ ਨੇੜੇ ਨਹੀਂ ਲਾਉਂਦੇ। ਹੁਣ ਇਹ ਜਾਣ ਕਿੱਥੇ, ਇਹਨਾਂ ਨੂੰ ਇਹ ਹੈ ਵੀ ਕਿਸੇ ਤਰ੍ਹਾਂ ਲਾ ਲਓ ਕਿ ਮਾੜਾ ਮੋਟਾ ਸਾਡੀ ਫਿਰ ਬਣ ਜੇ ਵੀ ਜਿਹੜਾ ਅਸੀਂ ਆਪਦਾ। ਹੁਣ ਤਿੰਨੇ ਦਾ ਜਿਹੜੇ ਦੋਵੇਂ ਜਿੰਨੇ ਉਹ ਗਰੁੱਪ ਗਿਆ ਤੇ ਇਹ ਵੀ ਹੈ ਤਾਂ ਬੇਰੀ ਦੇ ਕੰਡੇ ਆ ਦੋ ਪਾਸੇ।
ਆਹ ਬਸ। ਹੂੰ
ਹੁਣ ਉਹ ਕੰਡਿਆਂ ਨੂੰ ਕਿਹੜਾ ਲਿਆਵੇ ਆਪਦੇ ਵਿਹੜੇ ਵਿੱਚ ਲਿਆਉਣ ਵਾਸਤੇ ਵੀ ਆਓ ਵੀ ਤੁਸੀਂ ਸਾਡੀਆਂ ਪੱਗਾਂ ਲਾਓ ਆ ਕੇ। ਹੈਂ। ਇਹ ਮੈਂ ਤਾਂ ਸਿਰਫ ਤਾਂ ਗੱਲ ਲੈਂਦੀ ਕਿ ਮੈਂ ਕਿਹਾ ਵੀ ਤੁਸੀਂ ਆ ਚੱਲਦੀ ਪਈ ਸੀ ਟੌਪਿਕ ਕੱਲ੍ਹ ਦਾ ਤੇ ਬੜਾ ਵੱਡਾ, ਤੇ ਮੈਂ ਕਹਿੰਦਾ ਯਾਰ ਕੋਈ ਤੁਸੀਂ ਵੇਖੋ ਯਾਰ ਜੈਡ ਸਿਕਿਉਰਿਟੀ ਲੈ ਕੇ ਆਪਣੇ ਆਪ ਨੂੰ ਪਤਾ ਨਹੀਂ ਕੀ ਫੀਲਿੰਗ ਲੈ ਰਿਹਾ ਵੀ ਪਤਾ ਨਹੀਂ ਉਹਨੇ ਕਦੋਂ ਚੱਕ ਕੇ ਉਹਨਾਂ ਨਾਲ ਕੁਰਸੀ ਤੋਂ ਪਰੇ ਹੋਏ ਦੂਜੇ ਨੂੰ ਬਹਾਉਣਾ ਮੈਂ।
ਨਾ ਨਾ, ਜਿੱਦਣ ਦੁਬਾਰਾ ਕੋਈ ਸੰਤੋਖ Singh ਜੰਮਿਆ ਨਾ,
ਹਾਂਜੀ ਹਾਂਜੀ।
ਜਿੱਦਣ ਦੁਬਾਰਾ ਸੂਰਜ ਪ੍ਰਕਾਸ਼ ਲਿਖਿਆ ਗਿਆ, ਇਹਨਾਂ ਨੂੰ ਇਦਾਂ ਗੁਰੂ ਬਣਾ ਕੇ, ਮਹਾਨ ਬਣਾ ਕੇ ਲਿਖਣਾ। ਨਹੀਂ ਗੁਰੂ ਸਾਹਿਬ ਨੂੰ ਰੋਲ ਦਿੱਤਾ, ਇਦਾਂ ਦਿਆਂ ਨੂੰ, ਇਦਾਂ ਦੇ ਝੋਲੀ ਚੁੱਕਾਂ ਨੂੰ ਚੱਕ ਚੱਕ ਕੇ ਅੱਗੇ ਕੀਤਾ ਇਹਨਾਂ ਨੇ।
ਹਾਂ, ਆ ਤਲਬ ਕੀਤਾ ਜੀ, ਆਹ ਤਲਬ ਕਰ ਲਿਆ। ਤਲਬ ਤੁਸੀਂ ਤੁਹਾਡੀ ਸਵਾਹ ਹਿੰਮਤ ਯਾਰ, ਕਿਹੜਾ ਉੱਥੇ ਤਲਬ ਆ ਵੇਖੀ ਦਾ ਜਦੋਂ ਉੱਥੇ ਖੜ ਕੇ ਮੈਂ ਕੱਲ ਮੈਂ ਤਾਂ ਸੁਣਦਾ ਨਹੀਂ ਜੀ ਵੈਸੇ, ਐਵੇਂ ਸਹੀ ਕਹੀਏ ਆਪਾਂ ਤਾਂ ਯਾਰ ਬੁਰਾ ਲੱਗਦਾ ਵੀ ਕੀ ਯਾਰ ਨਾ ਲੈਨੇ ਤੁਸੀਂ ਅਕਾਲ ਤਖਤ ਤੋਂ ਹੁਕਮ। ਅਕਾਲ ਤਖਤ ਕੀ ਯਾਰ, ਜਿਹੜੇ ਬੰਦੇ ਜਿੱਥੇ ਜਾਂਦੇ ਫਿਰਦੇ ਤੁਰੇ ਫਿਰਦੇ, ਜਿਹੜਾ ਆਪਦੇ ਸਾਂਢੂ ਨੇ ਆਪਦੀ ਸਾਲੀ ਦਾ ਨਹੀਂ ਨਿਬੇੜ ਸਕਿਆ, ਕਿ ਲਾ ਸਕਿਆ ਗੱਲ, ਉਹ ਅਕਾਲ ਤਖਤ ਤੇ ਸੁਖਬੀਰ ਬਾਦਲ ਦਾ ਫੈਸਲਾ ਕਰੂਗਾ ਜਾ ਕੇ ਜਾਂ ਕੌਮ ਦਾ ਫੈਸਲਾ ਕਰੂਗਾ?
ਨਹੀਂ ਨਹੀਂ, ਇਹਨਾਂ ਨੇ ਕੀ ਕਰਨਾ ਉੱਥੇ।
ਬਸ ਗੱਲ ਇਹ ਹੈ ਜੀ, ਠੀਕ ਹੈ, ਸਾਡੇ ਲੋਕਾਂ ਨੂੰ ਜਿਹੜੇ ਇਹਨਾਂ ਨਾਲ ਪਾਰਟੀਆਂ ਜੁੜੇ ਨੇ, ਉਹ ਚਾਹੁੰਦੇ ਨੇ ਵੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਰਿਵਾਈਵ ਸਾਡਾ ਹੋ ਜਾਏ, ਵੀ ਲੈ ਵੀ ਸਾਨੂੰ ਮਾੜਾ ਮੋਟਾ, ਪਰ ਉਹ ਨਹੀਂ ਹੋਣਾ ਜੀ, ਬਹੁਤ ਜ਼ਿਆਦਾ ਦੂਰ ਦੀ ਗੱਲ ਹੈਗੀ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਸਾਨੂੰ ਸਮਝ ਆ ਗਈ ਹੈ, ਅਸੀਂ ਵੀ ਕਰਦੇ ਰਹੇ ਹਾਂ। ਮੈਂ 10 ਸਾਲ ਅਸੀਂ ਵੀ ਨਾਲ ਰਹੇ ਹਾਂ ਜੀ, 10 ਸਾਲ ਕੀ ਸ਼ੁਰੂ ਤੋਂ ਲੈ ਕੇ ਅਕਾਲੀ ਦਲ ਨਾਲ ਹੀ ਸੀਗੇ, ਪਰਿਵਾਰ ਵੋਟਾਂ ਪਾਉਂਦੇ ਰਹੇ ਹਾਂ, ਜਿੰਦਾਬਾਦ ਕਰਦੇ ਰਹੇ ਹਾਂ।
ਹੂੰ
ਸਮਝ ਆ ਗਈ ਹੈ, 14-15 ਤੋਂ ਬਾਅਦ ਪਾਸੇ ਹਟ ਗਏ। ਬਾਕੀ ਹੁਣ ਤੁਹਾਨੂੰ ਸੁਣਿਆ ਤੇ ਥੋੜਾ ਗੁਰਬਾਣੀ ਦੇ ਮੁਤਾਬਕ ਭਾਈ ਸਾਹਿਬ ਨੂੰ ਸੁਣਦੇ ਆ, ਕੁਛ ਉਹ ਆਪ ਵਿਚਾਰੀ ਹੈ, ਪੜ੍ਹੀ ਹੈ, ਸਮਝੀ ਹੈ, ਹੁਣ ਉਹ ਗੱਲਾਂ ਸਮਝ ਆ ਗਈਆਂ ਨੇ। ਹੁਣ ਜਿਹੜੀਆਂ ਇਹਨਾਂ ਦੀਆਂ ਵਾਧੂ ਘਾਟੀਆਂ ਵਾਲੀਆਂ ਸੀ ਕਹਾਣੀਆਂ ਦੀਆਂ, ਉਹ ਇੱਥੇ ਸੁਣਾ ਰਿਹਾ ਸੀਗਾ ਜੀ ਗੁਰੂ ਗੋਬਿੰਦ Singh ਨੇ। ਪਹਿਲਾਂ ਇੱਕ ਵਾਰੀ ਅਸੀਂ ਤੁਹਾਨੂੰ ਮੈਂ ਥੋੜ੍ਹੀ ਜਿਹੀ ਟਾਈਮ 2-4 ਮਿੰਟ ਦਾ ਤੇ ਲੈ ਲਵਾਂ ਤੇ ਕੋਈ ਜ਼ਿਆਦਾ ਤੁਹਾਨੂੰ ਨਾ ਲੱਗੇ ਤੇ।
ਹਾਂਜੀ।
ਅਸੀਂ ਬੂਟਾ Singh ਗੁਰਥੜੀ ਵਾਲਾ, ਪੰਥਪ੍ਰੀਤ ਦਾਦੂ ਸਾਹਿਬ ਦਾਦੂ ਵਾਲਾ, ਅਸੀਂ ਇੱਥੇ ਦੀਵਾਨ ਕਰਾਉਂਦੇ ਹੁੰਦੇ ਸੀ, ਪਹਿਲੇ ਸ਼ੁਰੂ ਕਰਾਇਆ ਜੀ ਅਸੀਂ ਮੁਕਤਸਰ ਦੇ ਵਿੱਚ, ਅਸੀਂ ਟਿੱਬੀ ਸਾਹਿਬ ਦੇ ਕੋਲੇ ਨਾ, ਅਸੀਂ ਬੰਦੇ ਕੁਝ 5, 7, 10, 15 Singh ਰਲ ਕੇ ਨਾ ਉਹਨਾਂ ਬਣਾਇਆ ਜਦ ਦੀਵਾਨ ਲਾਇਆ ਕਰੀਏ।
ਹੂੰ ਹੂੰ ਹਾਂਜੀ।
ਅਸੀਂ ਆਪਦੇ ਕੋਲੋਂ ਕੁਛ ਗਾਹੀ ਉਸ ਟਾਈਮ ਤੇ ਸੀਗਾ ਵੀ ਚਲੋ ਅਸੀਂ 5-500 ਆਪਦੇ ਕੋਲੋਂ ਪਾਇਆ ਕੁਛ, ਅਸੀਂ ਪਰਲੇ ਪਾਸੇ ਪਾਸੇ ਥੋੜ੍ਹਾ ਥੋੜ੍ਹਾ ਵੀ ਉਹਨਾਂ ਕੁ ਸ਼ੁਰੂ ਕੀਤਾ ਸਟਾਰਟ।
ਹੂੰ
ਉਦੋਂ ਵੀ ਇਹਨੇ ਇੱਕ ਬੂਟਾ Singh ਨੇ ਇੱਕ ਤਾਂ ਇਹਨੇ ਸੱਚ ਗੱਲ ਸੁਣਾਈ ਸੀ ਦਾਦੂ ਨੇ, ਕੋਈ ਗੱਲ ਚੱਲੀ ਜਿਵੇਂ ਰਾਧਾ ਸੁਆਮੀ ਦੇ ਦੂਜੇ ਲਿਆਉਂਦੇ ਜੀ, ਕਹਿੰਦਾ ਜੀ ਸ਼ੇਰ ਕਹਿੰਦਾ ਵੀ ਬਾਂਦਰ ਨੂੰ, ਕਹਾਣੀ ਤੁਸੀਂ ਪੂਰੀ ਸੁਣੀ ਹੋਣੀ ਹੈ, ਚਲੋ ਮੈਂ ਤਾਂ ਥੋੜ੍ਹੀ ਜਿਹੀ ਸ਼ਾਰਟ ਵਿੱਚ ਹੀ, ਵੀ ਬਾਂਦਰ ਹੱਥ ਚੋਂ ਨਿਕਲ ਗਿਆ ਤੇ ਬਾਂਦਰ ਚੜ੍ਹ ਗਿਆ ਉੱਤੇ ਦਰਖਤ ਤੇ, ਤੇ ਸ਼ੇਰ ਥੱਲੇ ਬੈਠਾ, ਤੇ ਸ਼ੇਰ ਕਹਿੰਦਾ ਬਾਂਦਰਾ ਆ ਜਾ ਥੱਲੇ, ਕਹਿੰਦਾ ਹੁਣ ਮੈਂ ਵੈਸ਼ਨੂੰ ਹੋ ਗਿਆ, ਹੁਣ ਮੈਂ ਤੈਨੂੰ ਕੁਛ ਨਹੀਂ ਕਹਿੰਦਾ।
ਹੂੰ ਆਹ ਹੂੰ
ਉਹ ਗੱਲ ਇਹ ਵੀ ਉਹ ਉਦੋਂ ਕਹਿੰਦਾ ਵੀ ਸ਼ੇਰ ਕਹਿੰਦਾ ਮੈਂ ਵੈਸ਼ਨੂੰ ਹੋ ਗਿਆ, ਤੇ ਹੁਣ ਇਹ ਨੇ ਕਹਿੰਦੇ ਵੀ ਆ ਜਾਓ ਅਸੀਂ ਹੁਣ ਵੈਸ਼ਨੂੰ ਹੋ ਚੱਲੇ ਆ ਤੇ ਹੁਣ ਸਾਡੇ ਨਾਲ ਪਿਆਰ ਪਾ ਲਓ ਸਾਰੇ ਆ ਜਾਓ, ਤੇ ਅਸੀਂ ਫਿਰ ਤਿਆਰ ਆ, ਕੋਈ ਗੱਲ ਨਹੀਂ। ਇਹ ਹੁਣ ਉਹ ਕਹਾਣੀ ਸੁਣਾ ਰਹੇ ਜੀ ਸਾਨੂੰ ਸਾਰੇ।
ਨਹੀਂ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ ਹੋਣਾ। ਉਹ ਚੀਜ਼ ਜਿਹੜੀ ਨਾ ਜਦੋਂ ਤੁਹਾਡੇ ਹੱਡਾਂ 'ਚ ਜਾਂਦੀ, ਜਦੋਂ ਕਮੀਨਗੀ ਨਿਕਲਦੀ ਆ ਤੁਹਾਡੀ, ਉਦੋਂ ਤਾਂ ਤੁਹਾਡਾ ਆਲਾ ਦੁਆਲਾ ਬਦਲ ਜਾਂਦਾ ਹੈ।
ਹਾਂਜੀ ਹਾਂਜੀ
ਉਦੋਂ ਤੁਹਾਨੂੰ ਦੱਸਣਾ ਨਹੀਂ ਪੈਂਦਾ ਕਿਸੇ ਨੂੰ।
ਹਾਂਜੀ ਹਾਂਜੀ
ਠੀਕ ਹੈ, ਤੁਹਾਡੇ ਜਿਹੜਾ ਓਰਾ ਨਾ ਤੁਹਾਡੇ ਉਹਦੇ ਤੋਂ ਸਾਫ਼ ਪਤਾ ਲੱਗਦਾ ਜਾਣੀ ਜਿੰਨੀ ਤਾਂ ਕਮੀਣੇ ਬੰਦੇ ਨੂੰ ਅਰਦਾਸਾਂ ਕਰਾਉਣੀਆਂ ਪੈਂਦੀਆਂ ਨਾ।
ਹਾਂਜੀ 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 ਹਾਂਜੀ।
ਠੀਕ ਹੈ।